ਹੋ ਕੱਢੀਏ ਖੂਬ ਆਵਾਜ਼ਾਂ ਜਿੰਦਾ ਮੁਰਦਾਬਾਦ ਦੀਆਂ, ਲੱਗਣ ਮੋਰਚੇ ਜਾਂ ਫਿਰ ਗੱਲਾਂ ਹੋਣ ਜਹਾਦ ਦੀਆਂ। ਜਿਹੜੀਆਂ ਗੱਲਾਂ ਖਾਤਰ ਬਹਿ ਕੇ ਧਰਨੇ ਲਾਉਨੇ ਆਂ, ਕੰਮ ਛੱਡਦਿਆਂ ਆਪਣੀ ਜਾਨ ਵੀ ਦਾਅ ਤੇ ਲਾਉਨੇ ਆਂ। ਨਾਅਰੇ ਲਾਉਂਦਿਆਂ ਲਾਉਂਦਿਆਂ ਮੌਰ ਤਾਂ ਸਿੱਕ ਹੀ ਜਾਂਦੇ ਨੇ। ਬਹੁਤੇ ਵਾਰੀ, ਹੋ ਬਹੁਤੇ ਵਾਰੀ ਲੀਡਰ ਸਾਡੇ ਵਿਕ ਹੀ ਜਾਂਦੇ ਨੇ। ਬਹੁਤੇ ਵਾਰੀ ਲੀਡਰ ਸਾਡੇ ਵਿਕ ਹੀ ਜਾਂਦੇ ਨੇ। ਅੱਧ ਵਾਟੇ ਕਿਉਂ ਭੱਜਦੇ ਓ, ਹੁਣ ਲੜਨਾ ਚਾਹੀਦਾ। ਮਰਨ ਵਰਤ ਜੇ ਰੱਖਿਆ ਤਾਂ ਫਿਰ ਮਰਨਾ ਚਾਹੀਦਾ। ਜਿਗਰੇ ਨਾਲ ਵੰਗਾਰੀਦਾ ਹੁੰਦਾ ਸਰਕਾਰਾਂ ਨੂੰ, ਕਈ ਯੋਧੇ ਤਾਂ ਭੱਜ ਜਾਂਦੇ ਪਾ ਕੇ ਸਲਵਾਰਾਂ ਨੂੰ। ਖਬਰਾਂ ਦੇ ਵਿੱਚ ਆ ਕੇ ਆਖਰ ਟਿਕ ਹੀ ਜਾਂਦੇ ਨੇ। ਬਹੁਤੇ ਵਾਰੀ, ਹੋ ਬਹੁਤੇ ਵਾਰੀ ਲੀਡਰ ਸਾਡੇ ਵਿਕ ਹੀ ਜਾਂਦੇ ਨੇ। ਹੋ ਬਹੁਤੇ ਵਾਰੀ ਲੀਡਰ ਸਾਡੇ ਵਿਕ ਹੀ ਜਾਂਦੇ ਨੇ।